ਹਾਜੀ ਲੋਕ ਮੱਕੇ ਵੱਲ ਜਾਂਦੇ ਤੇ ਮੇਰਾ ਰਾਂਝਣ ਮਾਹੀ ਮੱਕਾ। ਨੀ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ। ਮੈਂ ਤੇ ਮੰਗ ਰਾਂਝੇ ਦੀ ਹੋਈ ਆਂ, ਮੇਰਾ ਬਾਬਲ ਕਰਦਾ ਧੱਕਾ। ਨੀ ਮੈਂ ਕਮਲੀ, ਨੀ ਮੈਂ ਕਮਲੀ, ਨੀ ਮੈਂ ਕਮਲੀ ਆਂ। ਹਾਜੀ ਲੋਕ ਮੱਕੇ ਨੂੰ ਜਾਂਦੇ, ਹਾਜੀ ਲੋਕ ਮੱਕੇ ਨੂੰ ਜਾਂਦੇ, ਮੇਰੇ ਘਰ ਵਿੱਚ ਨੌ ਸੌ ਮੱਕਾ। ਨੀ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ। ਵਿੱਚੇ ਹਾਜੀ ਵਿੱਚੇ ਗਾਜੀ ਵਿੱਚੇ ਚੋਰ ਉਚੱਕਾ। ਨੀ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ। ਹਾਜੀ ਲੋਕ ਮੱਕੇ ਨੂੰ ਜਾਂਦੇ, ਅਸਾਂ ਜਾਣਾ ਤਖਤ ਹਜ਼ਾਰੇ। ਨੀ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ। ਜਿੱਤ ਵੱਲ ਯਾਰ ਉੱਤੇ ਵੱਲ ਕਾਬਾ, ਭਾਵੇਂ ਫੋੜ ਕਿਤਾਬਾਂ ਚਾਰੇ। ਨੀ ਮੈਂ ਕਮਲੀ ਆਂ, ਨੀ ਮੈਂ ਕਮਲੀ ਆਂ। ਤੇਰਾ ਨਾਮ ਧਿਆਈਂਦਾ ਸਾਈਂ, ਤੇਰਾ ਨਾਮ ਧਿਆਈਂਦਾ, ਤੇਰਾ ਨਾਮ ਧਿਆਈਂਦਾ ਸਾਈਂ, ਤੇਰਾ ਨਾਮ ਧਿਆਈਂਦਾ। ਬੁੱਲੇ ਨਾਲੋਂ ਚੁੱਲ੍ਹਾ ਚੰਗਾ, ਜਿਸ ਘਰ ਤੋਂ ਆਮ ਪਕਾਈਦਾ। ਤੇਰਾ ਨਾਮ ਧਿਆਈਦਾ, ਤੇਰਾ ਨਾਮ ਧਿਆਈਦਾ, ਤੇਰਾ ਨਾਮ ਧਿਆਈਦਾ, ਤੇਰਾ ਨਾਮ ਧਿਆਈਦਾ। ਰਲ ਫਕੀਰਾਂ ਮਜਲਿਸ ਕੀਤੀ, ਭੋਰਾ ਭੋਰਾ ਖਾਈਦਾ। ਤੇਰਾ ਨਾਮ, ਤੇਰਾ ਨਾਮ ਧਿਆਈਦਾ, ਤੇਰਾ ਨਾਮ ਧਿਆਈਦਾ, ਤੇਰਾ ਨਾਮ ਧਿਆਈਦਾ, ਤੇਰਾ ਨਾਮ ਧਿਆਈਦਾ। ਰਗੜਨ ਨਾਲੋਂ ਖਿੰਗਰ ਚੰਗਾ ਜਿਸ ਪਰ ਪੈਰ ਕਸਾਈ ਦਾ, ਤੇਰਾ ਨਾਮ ਧਿਆਈ ਦਾ, ਸਾਈਂ ਤੇਰਾ ਨਾਮ ਧਿਆਈ ਦਾ। ਬੁੱਲ੍ਹਾ ਸੋਨ ਸੋਈ ਪਾਵੇ, ਜਿਹੜਾ ਬੱਕਰਾ ਬਣੇ ਕਸਾਈ ਦਾ, ਤੇਰਾ ਨਾਮ ਧਿਆਈ ਦਾ, ਸਾਈਂ ਤੇਰਾ ਨਾਮ ਧਿਆਈ ਦਾ, ਤੇਰਾ ਨਾਮ ਧਿਆਈ ਦਾ, ਸਾਈਂ ਤੇਰਾ ਨਾਮ ਧਿਆਈ ਦਾ। ਆਪਣੇ ਤਨ ਦੀ ਖਬਰ ਨ ਕੋਈ, ਆਪਣੇ ਤਨ ਦੀ ਖਬਰ ਨ ਕੋਈ, ਸਾਜਣ ਦੀ ਖਬਰ ਲਿਆਵੇ ਕੌਣ। ਇੱਕ ਜੰਮਦੇ ਇੱਕ ਮਰ ਮਰ ਜਾਂਦੇ, ਇਹੋ ਆਵਾਗੌਣ, ਇਹੋ ਆਵਾਗੌਣ। ਨਾ ਹਮ ਖਾਕੀ ਤੇ ਨਾ ਹਮ ਆਤਸ, ਨਾ ਪਾਣੀ ਨਾ ਪੌਣ, ਕੁੱਪੀ ਦੇ ਵਿੱਚ ਰੋੜ ਖੜਕਦਾ, ਮੂਰਖ ਆਖਣ ਬੋਲੇ ਕੌਣ। ਬੁੱਲ੍ਹਾ ਸਾਈਂ ਕਟ ਕਟ ਰਵਿਆ, ਬੁੱਲ੍ਹਾ ਸਾਈਂ ਕਟ ਕਟ ਰਵਿਆ, ਜਿਉ ਆਟੇ ਵਿੱਚ ਲੂਣ, ਜਿਉ ਆਟੇ ਵਿੱਚ ਲੂਣ।